ਜਿਹੜਾ ਵਾਰ-ਵਾਰ ਨਾ ਉੱਥੇ ਗੱਲ ਆਉਂਦੀ ਆ ਵੀ ਅਸੀਂ ਜਿਹੜੀਆਂ ਨਾ ਇਤਿਹਾਸ ਦੀਆਂ, ਪਹਿਲੀ ਗੱਲ ਤਾਂ ਜਿਹੜੇ ਕਥਾਕਾਰ, ਰਾਗੀ ਢਾਡੀ ਸਾਡੇ ਲਿਖਣੇ ਵਾਲੇ, ਜਿਨ੍ਹਾਂ ਨੇ ਇਤਿਹਾਸ ਦੀਆਂ ਘਟਨਾਵਾਂ ਲਿਆ ਕੇ ਸਾਡੇ ਮੂਹਰੇ ਰੱਖੀਆਂ, ਉਹਨੇ ਕੋਈ ਛਾਣਨਾ ਨਹੀਂ ਲਾਇਆ, ਕੁਛ ਨਹੀਂ ਦੇਖਿਆ ਵੀ ਕਿਹੜੀ ਗੱਲ ਵਿਦਵਾਨਾਂ ਲਈ ਆ, ਕਿਹੜੀ ਸਕਾਲਰਾਂ ਲਈ, ਕਿਹੜੀ ਫਿਲਾਸਫਰਾਂ ਲਈ ਆ, ਠੀਕ ਆ, ਕਿਹੜੀ ਕਥਾਕਾਰ ਲਈ ਆ। ਹਰ ਇੱਕ ਬੰਦਾ ਇੱਕ ਅਰਾਜਕਤਾ ਵਾਲਾ ਜਿਹੜਾ ਇਸ਼ੂ ਸਾਡੇ ਅੰਦਰ ਸਿੱਟਿਆ ਗਿਆ ਵੀ ਅਸੀਂ ਆਜ਼ਾਦ ਹਾਂ, ਅਸੀਂ ਸਾਨੂੰ ਤਾਂ ਅਕਾਲ ਪੁਰਖ ਨੇ ਪੈਦਾ ਕੀਤਾ, ਠੀਕ ਆ। ਉਹ ਉਹਦਾ ਹੱਕ, ਜੇ ਇਹ ਗੱਲ ਗੁਰੂ ਗੋਬਿੰਦ ਸਿੰਘ ਨੇ ਕਹੀ ਆ ਤੇ ਉਹਨਾਂ ਦੀ ਕਹੀ ਹੋਈ ਗੱਲ ਨੂੰ ਲਾਗੂ ਕਰਨ ਤੋਂ ਪਹਿਲਾਂ ਉਹਨਾਂ ਵਰਗਾ ਕਿਰਦਾਰ ਬਣਾਉਣਾ ਜ਼ਰੂਰੀ ਆ ਸਾਡਾ। ਉਹਨਾਂ ਜਿੰਨੇ ਨਿਸ਼ਕਾਮ ਹੋਣਾ ਜ਼ਰੂਰੀ ਆ, ਉਹਨਾਂ ਜਿੰਨੀ ਲਗਨ ਹੋਣੀ ਜ਼ਰੂਰੀ ਆ, ਸਮਾਜ ਲਈ ਤੜਫ ਹੋਣੀ ਜ਼ਰੂਰੀ ਆ, ਉਹਨਾਂ ਜਿੰਨਾ ਸਿਦਕ ਹੋਵੇ ਸਾਡੇ ਅੰਦਰ, ਉਹਨਾਂ ਵਰਗੀ ਕਮਿਟਮੈਂਟ ਹੋਵੇ, ਉਹਨਾਂ ਜਿੰਨੀ ਕੁਰਬਾਨੀ ਦੀ ਭਾਵਨਾ ਹੋਵੇ ਸਾਡੇ ਅੰਦਰ। ਵੀ ਕਿਤੇ ਲੋੜ ਪਈ ਤਾਂ ਇੱਦਾਂ ਆਨੰਦਪੁਰ ਛੱਡ ਕੇ ਇੱਦਾਂ ਨਿਕਲ ਜਾਈਏ, ਕੋਈ ਗੱਲ ਨਹੀਂ। ਤਖਤ ਤੇ ਬਹਿ ਕੇ ਕੋਈ ਹੰਕਾਰ ਨਾ ਕਰਦੇ ਹੋਈਏ ਤੇ ਕੰਡਿਆਂ ਦੇ ਸੌਂ ਕੇ ਸਾਨੂੰ ਕੋਈ ਤਕਲੀਫ ਨਾ ਹੋਵੇ, ਪਛਤਾਵਾ ਨਾ ਹੋਵੇ, ਉਲਾਂਭੇ ਨਾ ਦੇਣ ਵਾਲੇ ਹੋਈਏ, ਸ਼ਿਕਾਇਤਾਂ ਕਰਨੇ ਵਾਲੇ ਨਾ ਹੋਈਏ, ਫਿਰ ਉਹ ਗੱਲ ਸਾਡੇ ਤੇ ਲਾਗੂ ਹੋਣੀ ਆ। ਹਰ ਜਣਾ ਖਣਾ ਲੱਲੂ ਪੰਜੂ ਲੁੱਚਾ ਲਫੰਗਾ ਉੱਠ ਕੇ ਪਾ ਕੇ ਕਕਾਰ ਦਾੜ੍ਹੀ ਰੱਖ ਕੇ ਗੁਰੂ ਗੋਬਿੰਦ ਸਿੰਘ ਦਾ ਖਾਲਸਾ, ਸਾਨੂੰ ਗੁਰੂ ਗੋਬਿੰਦ ਸਿੰਘ ਨੇ ਅਧਿਕਾਰ ਦਿੱਤਾ। ਤੁਹਾਡੇ ਵਰਗਿਆਂ ਨੂੰ ਤਾਂ ਗੁਰੂ ਸਾਹਿਬ ਨੇੜੇ ਅਨੰਦਪੁਰ ਦੀਆਂ ਗਲੀਆਂ 'ਚ ਉਹਨਾਂ ਲੰਘਣ ਦਿੰਦੇ। ਇੰਨੇ ਸਵਾਰਥੀਆਂ ਲੋਭੀਆਂ ਨੂੰ ਤਾਂ ਘੋੜਿਆਂ ਦੀਆਂ ਲਿੱਦਾਂ ਚੱਕਣ ਨਾ ਰੱਖਦੇ ਗੁਰੂ ਸਾਹਿਬ। ਉਹਨਾਂ ਦੇ ਨੇੜੇ ਤਾਂ ਦਇਆ ਸਿੰਘ ਹੁਣੀ ਰਹੇ ਆ, ਧਰਮ ਸਿੰਘ ਹੁਣੀ ਰਹੇ ਆ, ਕੋਈ ਕੁਰਬਾਨੀ ਵਾਲੇ ਬੰਦੇ ਰਹੇ ਹੋਣਗੇ। ਜਿੱਦਾਂ ਦੀਆਂ ਕਰਤੂਤਾਂ ਮਹਿਰੋਂ ਜਿੰਨੇ ਬੰਦੇ ਤੁਰੇ ਫਿਰਦੇ ਤਾਂ ਸ਼੍ਰੀ ਚੰਦ ਤੋਂ ਵੀ ਥੱਲੇ ਗਿਰੇ ਹੋਏ ਆ। ਇਹਨਾਂ ਦੇ ਸਭ ਤੋਂ ਵੱਡਾ ਸਵਾਲ ਸਾਨੂੰ ਸਾਰਿਆਂ ਨੂੰ ਇਹ ਪੁੱਛਣਾ ਚਾਹੀਦਾ ਆਪਣੇ ਆਪ ਨੂੰ ਵੀ ਮੇਰੇ ਕੋਲ ਕੀ ਆ ਉਹ ਜਿਸ ਕਰਕੇ ਮੈਂ ਇਹ ਕਹਿ ਰਿਹਾ ਆ ਵੀ ਮੈਂ ਬਾਕੀਆਂ ਨੂੰ ਜਾ ਕੇ ਰੋਕਣਾ ਟੋਕਣਾ। ਸ਼੍ਰੀ ਨਾਲੇ ਅੱਜ ਦਾ ਸਮਾਂ ਹੀ ਨਹੀਂ ਇੱਦਾਂ ਦਾ। ਅਸੀਂ ਦੋ ਤਿੰਨ ਸਾਖੀਆਂ ਜਿਹੜੀਆਂ ਭਾਈ ਦਇਆ ਸਿੰਘ ਵਾਲੀ ਆ, ਉਹ ਇੱਦਾਂ ਗੁਰੂ ਗੋਬਿੰਦ ਸਿੰਘ ਨੇ ਤੀਰ ਨਾਲ ਸਲਾਮ ਕੀਤੀ ਸੀ, ਉਹਨੇ ਕਿਹਾ ਵੀ ਨਹੀਂ ਇਹ ਗਲਤ ਆ, ਠੀਕ ਹੈ। ਵੀ ਗੁਰੂ ਨਾਨਕ ਦੇਵ ਜੀ ਨੂੰ ਵੀ ਉਹਨੇ ਜੀ ਜਾ ਕੇ ਮੱਕੇ ਮਦੀਨੇ ਜਾ ਕੇ ਗੱਲ ਕੀਤੀ, ਉੱਥੇ ਹਰਿਦੁਆਰ ਜਾ ਕੇ, ਮੈਂ ਕਹਿੰਦਾ ਵੀਹ ਸਾਖੀਆਂ ਟੋਟਲ ਹੋਣਗੀਆਂ ਦੋ ਸੌ ਚਾਲੀ ਸਾਲ ਦੇ ਸਮੇਂ ਦੇ ਵਿੱਚ। ਗੁਰੂ ਗੋਬਿੰਦ ਸਿੰਘ ਜਿੰਨਾ ਚਿਰ ਅਨੰਦਪੁਰ ਰਹੇ ਆ, ਉਹਨੇ ਕਿੰਨੀ ਜਗ੍ਹਾ ਤੇ ਜਾ ਕੇ ਲੋਕਾਂ ਦੇ ਘਰਾਂ 'ਚ ਜਾ ਕੇ ਇੱਦਾਂ ਬੰਦ ਕਰਵਾਇਆ ਵੀ ਇੱਥੇ ਰੇਪ ਦੀ ਘਟਨਾ ਹੋਈ ਆ, ਇੱਥੇ ਇਹ ਬੰਦਾ ਧੱਕਾ ਕਰ ਰਿਹਾ। ਕਿੰਨੀਆਂ ਘਟਨਾਵਾਂ ਸਾਡੇ ਮੂਹਰੇ ਆਉਂਦੀਆਂ ਵੀ ਉਹਨੇ ਪੁਲਿਸ ਦਾ ਕੰਮ ਕੀਤਾ ਹੋਵੇ ਇਸ ਵੇਲੇ। ਜੇ ਅੰਮ੍ਰਿਤਪਾਲ ਕਹਿੰਦਾ ਵੀ ਗੁਰੂ ਗੋਬਿੰਦ ਸਿੰਘ ਨੇ ਹੱਕ ਦਿੱਤਾ ਇਹਨਾਂ ਨੂੰ, ਪਤਾ ਨਹੀਂ ਸਾਨੂੰ ਉਸ ਵੇਲੇ ਵੀ ਨੌਵੇਂ ਪਾਤਸ਼ਾਹ ਤੋਂ ਜਦੋਂ ਮੱਖਣ ਸ਼ਾਹ ਲਵਾਣੇ ਦੇ ਨਾਲ ਦੀ ਸਾਖੀ ਦੱਸਦੇ ਆ ਵੀ ਧੀਰ ਮੱਲ ਸਰੂਪ ਲੈ ਗਿਆ ਸੀ ਤੇ ਗੁਰੂ ਗੋਬਿੰਦ ਸਿੰਘ ਨੇ ਚੱਕ ਲਿਆਂਦੇ ਸੀ ਸਰੂਪ ਉੱਥੋਂ ਦਰਬਾਰ ਸਾਹਿਬ ਤੋਂ। ਲੋਕ ਉਹਨਾਂ ਨੂੰ ਕੱਢ ਕੇ ਸੋਢੀਆਂ ਨੂੰ, ਬੇਦੀਆਂ ਨੂੰ ਕਬਜ਼ਾ ਲੈ ਲਿਆ ਸੀ ਦਰਬਾਰ ਸਾਹਿਬ ਦਾ। ਇੱਕ ਵਾਰੀ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਇਤਿਹਾਸ ਨੇ ਕਿਹਾ ਵੀ ਉੱਥੇ ਔਰੰਗਜ਼ੇਬ ਦੀ ਫੌਜ ਦਾ ਪਹਿਰਾ ਰਿਹਾ, ਮੁੜ ਕੇ ਉਹਨੇ ਆਪਣੇ ਗ੍ਰੰਥੀ ਲਾਤੇ ਤੇ ਗੁਰੂ ਗੋਬਿੰਦ ਸਿੰਘ ਮੁੜ ਕੇ ਕਿਉਂ ਨਾ ਆਏ ਉੱਥੇ? ਜੇ ਅਸੀਂ ਕਹਿੰਦੇ ਆ ਵੀ ਉੱਥੇ ਕਬਜ਼ਾ ਉਹਨਾਂ ਦਾ ਰਿਹਾ ਤੇ ਕਰਤਾਰਪੁਰ ਛੱਡਣ ਤੋਂ ਬਾਅਦ ਕਬਜ਼ਾ ਕਿਹਦਾ ਰਿਹਾ ਹੋਊਗਾ? ਖਡੂਰ ਸਾਹਿਬ ਛੱਡਣ ਤੋਂ ਬਾਅਦ ਕਬਜ਼ਾ ਕਿਹਦਾ ਰਿਹਾ ਹੋਊਗਾ? ਗੋਇੰਦਵਾਲ ਸਾਹਿਬ ਛੱਡਣ ਤੋਂ ਬਾਅਦ ਕਬਜ਼ਾ ਕਿਹਦਾ ਰਿਹਾ ਹੋਊਗਾ? ਛੇਵੇਂ ਪਾਤਸ਼ਾਹ ਦੇ ਦਰਬਾਰ ਸਾਹਿਬ ਛੱਡਣ ਤੋਂ ਬਾਅਦ ਕਬਜ਼ਾ ਕਿਹਦਾ ਰਿਹਾ ਹੋਊਗਾ? ਤੇ ਮੁੜ ਕੇ ਸਾਡੇ ਵਾਲੇ ਕਦੋਂ ਬੈਠੇ ਜਾ ਕੇ ਫਿਰ? ਦਸਵੇਂ ਪਾਤਸ਼ਾਹ ਜਦੋਂ ਇਹ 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 ਇਧਰੋਂ ਜੇ ਅੰਮ੍ਰਿਤਸਰ ਆ, ਤਰਨਤਾਰਨ ਆ, ਗੋਇੰਦਵਾਲ ਆ, ਖਡੂਰ ਸਾਹਿਬ ਆ, ਕਰਤਾਰਪੁਰ ਆ, ਇਹ ਅਨੰਦਪੁਰ ਚੋਂ ਨਿਕਲ ਕੇ ਗੁਰੂ ਸਾਹਿਬ ਇਸ ਪਾਸੇ ਨੂੰ ਕਿਉਂ ਨਹੀਂ ਆਏ? ਤੇ ਬਾਬਿਆਂ ਪੜਦਾਦਿਆਂ ਦੀ ਸਾਡੀ ਗੁਰੂ ਅਰਜਨ ਦੇਵ ਜੀ ਪੜਦਾਦਾ ਜੀ ਲੱਗਦੇ ਸੀ ਉਹਨਾਂ ਦੇ, ਗੁਰੂ ਹਰਗੋਬਿੰਦ ਗੁਰੂ ਹਰਗੋਬਿੰਦ ਪਾਤਸ਼ਾਹ ਦਾਦਾ ਜੀ ਸੀਗੇ। ਤੇ ਉਹਨਾਂ ਦੇ ਹੁਣ ਉਹਨਾਂ ਦੇ ਪਿਤਾ ਜੀ ਗੁਰੂ ਤੇਗ ਬਹਾਦਰ ਜੀ ਦੇ ਪੜਦਾਦਾ ਜੀ ਗੁਰੂ ਰਾਮਦਾਸ ਜੀ ਸੀ। ਅੰਮ੍ਰਿਤਸਰ ਤੇ ਤਾਂ ਸਿੱਧਾ ਹੱਕ ਬਣਦਾ ਸੀ ਉਹਨਾਂ ਦਾ। ਠੀਕ ਹੈ, ਪ੍ਰਿਥੀ ਚੰਦ ਦੀ ਔਲਾਦ ਸੀ, ਪੰਜਵੇਂ ਪਾਤਸ਼ਾਹ ਦੇ ਭਰਾ ਸੀਗੇ, ਉਹਨਾਂ ਦੇ ਬੱਚੇ ਹੋਣਗੇ। ਹਰਗੋਬਿੰਦ ਪਾਤਸ਼ਾਹ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਦੀ ਲਹਿਰ ਦੇ ਉੱਤੇ ਉਸ ਉਹਨਾਂ ਲੀਹਾਂ ਤੇ ਤੁਰਨੇ ਵਾਲੇ ਤਾਂ ਸਭ ਤੋਂ ਵੱਧ ਡਿਜ਼ਰਵ ਕਰਨ ਵਾਲੇ ਗੁਰੂ ਗੋਬਿੰਦ ਸਿੰਘ ਸੀ। ਅੱਜ ਜਣੇ ਖਣੇ ਨੂੰ ਹਰ ਹਰ ਲੱਲੂ ਪੰਜੂ ਨੂੰ ਕਿਉਂ ਇਹ ਮਨ ਚ ਆਉਂਦਾ ਵੀ ਜਾ ਕੇ ਮੈਂ ਉਹਨੂੰ ਰੋਕਣਾ, ਮੈਂ ਜਾ ਕੇ ਉਹਨੂੰ ਰੋਕਣਾ, ਉਹ ਦੁਕਾਨ ਦੇ ਉੱਤੇ ਗੁਟਕੇ ਗਲਤ ਆ, ਮੈਂ ਉੱਥੇ ਰੋਕਣਾ ਜਾ ਕੇ। ਕੀ ਗੱਲ, ਤੁਹਾਨੂੰ ਹੱਕ ਕਿਹਨੇ ਦਿੱਤਾ? ਆਪਣੀ ਔਕਾਤ ਵਿੱਚ ਕਿਉਂ ਨਹੀਂ ਰਹਿਣਾ ਆਉਂਦਾ ਸਾਨੂੰ? ਇੱਦਾਂ ਇੱਦਾਂ ਸਾਡੇ ਸਾਡੇ ਸਾਡੀ ਸੋਚ ਦੇ ਨਾਲ ਜੇ ਫੈਸਲੇ ਹੋਣ ਲੱਗੇ ਤਾਂ ਫਿਰ ਅਗਲਿਆਂ ਦੇ ਕੋਲ ਜਿਹੜੇ ਹਥਿਆਰ ਆ, ਇਹ ਗੱਲ ਦਾ ਖਿਆਲ ਰੱਖਿਓ। ਵਾਰ-ਵਾਰ ਦੇਖਣੇ ਵਾਲੇ ਨੂੰ ਜਿਹੜਾ ਕੋਈ ਤੀਜੀ ਥਾਂ ਤੇ ਖੜਾ, ਹੁਣ ਇੱਕ ਪਾਸੇ ਸਰਕਾਰ ਆ, ਤੁਸੀਂ ਹੁਣ ਅੰਮ੍ਰਿਤਪਾਲ ਕਹਿੰਦਾ ਹੁਣ ਤਾਂ ਸਾਡੀ ਲੜਾਈ ਪ੍ਰਸ਼ਾਸਨ ਨਾਲ ਚੱਲ ਗਈ।
ਤੇ ਉਹ ਪਿਛਲੇ ਚਾਰ ਕੁ ਮਿੰਟ ਜਿਹੜੇ ਆ ਉਹਦੀ ਉਹਦੀ ਵੀਡੀਓ ਦੇ ਜਿਹੜੀ ਉਹਦੀ ਗੱਲਬਾਤ ਹੋਈ ਆ, ਉਹ ਸੁਣਨੇ ਵਾਲੇ ਆ। ਤੁਸੀਂ ਟਾਈਮ ਲੱਗਿਆ ਤਾਂ ਜ਼ਰੂਰ ਨੋਟ ਕਰਿਓ, ਠੀਕ ਹੈ। ਕਹਿੰਦਾ ਵੀ ਮੈਂ ਜਿਹੜੇ ਇੱਦਾਂ ਸੁਣਨੇ ਵਾਲੇ ਹੈਗੇ ਆ, ਜਿਹੜੇ ਸਿੱਖ ਆ, ਸਾਰਿਆਂ ਨੂੰ ਮੈਂ ਕਹਿੰਦਾ ਵੀ ਹੁਣ ਇੱਦਾਂ ਵੇਟ ਨਾ ਕਰਿਓ, ਜੋ ਕਿਸੇ ਤੋਂ ਹੋ ਸਕਦਾ ਕਰੋ। ਜੇ ਹੁਣ ਤੁਸੀਂ ਇੱਦਾਂ ਗੁੰਡਾਗਰਦੀ ਕਰਨ ਦੇ ਲਈ ਉਤਸ਼ਾਹਤ ਕਰੋਗੇ ਕਿਸੇ ਨੂੰ, ਠੀਕ ਹੈ, ਤਾਂ ਫਿਰ ਜਿਹੜੇ ਉਹਦੇ ਕੌਨਸੀਕੁਐਂਸਸ ਹੋਣੇ ਆ, ਕਰ ਤਾਂ ਦਿਓ ਜੋ ਮਰਜ਼ੀ। ਮੈਂ ਕਹਿੰਦਾ ਨਾਲ ਕਿ ਤੂੰ ਭਿੰਡਰਾਂ ਵਾਲਾ ਬਣੀ ਜਾਂਦਾ, ਤੂੰ ਐਵੇਂ ਹੈ ਨਾ। ਉੱਥੇ ਲੋਕਾਂ ਦੇ ਇੰਨੇ ਪੁੱਤ ਮਰਾਉਣ ਤੋਂ ਬਾਅਦ ਉਹ ਵੀ ਕੀ ਕਰ ਸਕੇ? ਕਿੰਨੀ ਕੁ ਵਾਰ ਭਿੰਡਰਾਂ ਵਾਲੇ ਦੇ ਟੱਬਰ ਨੇ ਕਿੰਨਾ ਕਿਹਾ ਵੀ ਅਸੀਂ ਆਪਣੀ ਜ਼ਮੀਨ, ਮੇਰੇ ਸਾਡੇ ਪਿਓ ਨੇ ਸਟੈਂਡ ਲਿਆ ਸੀ, ਹੁਣ ਜਿਹੜੇ ਜਿਹੜੇ ਟੱਬਰ ਰੁਲਦੇ ਪਏ ਆ, ਅਸੀਂ ਜ਼ਮੀਨ ਵੇਚ ਕੇ ਉਹਨਾਂ ਨੂੰ ਘਰ ਬਣਾ ਕੇ ਦਿੰਨੇ ਆ। ਮਾੜੀ ਜਿਹੀ ਬੁਰਕੀ ਬੂਟਾ ਸਿੰਘ ਨੇ ਪਾਈ, ਬਾਬਾ ਜੋਗਿੰਦਰ ਸਿੰਘ ਭੱਜਿਆ ਗਿਆ। ਜਸਪੀਰ ਸਿੰਘ ਰੋਡੇ, ਜਿਹੜੇ ਬੰਦੇ ਛਿਆਸੀ ਦੇ ਵਿੱਚ ਸਕੂਲਾਂ ਚੋਂ ਨਿਕਲ ਕੇ ਕਾਲਜਾਂ 'ਚ ਜਾ ਰਹੇ ਸੀ ਜਾਂ ਵੱਡੀ ਉਮਰ ਦੇ ਸੀ, ਉਹਨਾਂ ਨੂੰ ਪੂਰੀ ਤਰ੍ਹਾਂ ਯਾਦ ਹੋਣਾ ਜਸਪੀਰ ਸਿੰਘ ਰੋਡੇ ਕਿੱਦਾਂ ਨਿਕਲਿਆ ਔਰ ਨਿਕ ਉਦੋਂ ਤੋਂ ਲੈ ਕੇ ਕਿੰਨਾ ਗੰਦ ਪਾਇਆ ਬੰਦੇ ਨੇ, ਭਤੀਜਾ ਸਕਾ ਭਿੰਡਰਾਂ ਵਾਲੇ ਦਾ। ਹੁਣ ਜਿਹੜਾ ਉੱਠਦਾ ਆ, ਉੱਠ ਕੇ ਅੰਮ੍ਰਿਤਪਾਲ ਨੇ ਜਿਹੜਾ ਐਮਪੀ ਬਣਿਆ, ਉਹਨੇ ਕਿੰਨਾ ਗੰਦ ਪਾਇਆ ਉਸ ਵੇਲੇ, ਕਿੱਦਾਂ ਗੁੰਡਾਗਰਦੀ, ਲਾ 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 ਲਾ, ਠੀਕ ਆ। ਪਹਿਲਾ ਸਟੈਪ ਜਿਹੜਾ ਸਾਡੇ ਲਈ ਔਕਾਤ ਬਹੁਤ ਜ਼ਰੂਰੀ, ਔਕਾਤ ਦੇ ਵਿੱਚ ਰਹਿਣਾ, ਠੀਕ ਹੈ। ਗੁਰੂ ਸਾਹਿਬ ਨੂੰ ਬਾਦਸ਼ਾਹਾਂ ਦੇ ਮੂਹਰੇ, ਹਕੂਮਤਾਂ ਦੇ ਮੂਹਰੇ ਇੱਦਾਂ ਇੱਕ ਹਊਆ ਬਣਾ ਕੇ ਪੇਸ਼ ਨਾ ਕਰੋ। ਜਿੰਨੇ ਕੁ ਸੀ ਉਨੇ ਕੁ ਰੱਖੋ। ਕੋਈ ਲੱਖਾਂ ਲੱਖਾਂ ਦਾ ਇਕੱਠ ਨਹੀਂ ਹੋਇਆ, ਨਾ ਅਨੰਦਪੁਰ ਨੂੰ ਲੱਖਾਂ ਦਾ ਘੇਰਾ ਪਿਆ, ਨਾ ਚਮਕੌਰ ਸਾਹਿਬ ਦੀ ਗੜ੍ਹੀ ਨੂੰ ਪਿਆ ਲੱਖਾਂ ਦਾ ਘੇਰਾ, ਨਾ ਇੰਨੀ ਪਾਪੂਲੇਸ਼ਨ ਸੀ ਉਸ ਵੇਲੇ, ਨਾ ਐਡੀਆਂ ਵੱਡੀਆਂ ਫੌਜਾਂ ਸੀ। ਇਹ ਗੱਲਾਂ ਉਹਨਾਂ ਲਿਖਤਾਂ ਦੇ ਵਿੱਚੋਂ ਆਈਆਂ ਜਿਹੜੀਆਂ ਗੁਰੂ ਸਾਹਿਬ ਨੂੰ ਚਮਤਕਾਰੀ ਬਣਾ ਕੇ ਪੇਸ਼ ਕਰਦੀਆਂ ਸੀ। ਬੰਦਾ ਸਿੰਘ ਬਹਾਦਰ ਦੇ ਬਾਰੇ ਵੀ ਮੁਸਲਮਾਨਾਂ ਦੇ ਵਿੱਚ ਇਹ ਮਨੌਤ ਸੀ ਜਿਹੜੇ ਬੰਦੇ ਇੱਦਾਂ ਉਹ ਅੱਲਾ ਕਹਿੰਦੇ ਆ, ਰੱਬ ਕਹਿ ਲਓ, ਜੋ ਜਿਹੜੇ ਉਹਨੂੰ ਮੰਨਣੇ ਵਾਲੇ ਹੁੰਦੇ ਆ, ਉਹ ਚਮਤਕਾਰ ਕਰਦੇ ਆ। ਪੰਜਵੇਂ ਪਾਤਸ਼ਾਹ ਨੂੰ ਇੱਦਾਂ ਇੰਨੇ ਬੁਰੇ ਤਸੀਹੇ ਦੇ ਕੇ ਉਹਨਾਂ ਦੀ ਜ਼ਿੰਦਗੀ ਦਾ ਅੰਤ ਕਰਨ ਦਾ, ਜਿਹਨੂੰ ਅਸੀਂ ਸ਼ਹੀਦ ਕਰਨਾ ਕਹਿੰਦੇ ਆ, ਉਹਦਾ ਕਾਰਨ ਵੀ ਇਹ ਸੀ, ਉਹਨਾਂ ਦੇ ਵਿੱਚ ਮਨੌਤ ਸੀ ਵੀ ਜਿਹੜੇ ਅੱਲਾ ਨੂੰ ਜਾਣਨੇ ਵਾਲੇ ਬੰਦੇ, ਜਿਹੜੇ ਰੱਬ ਨੂੰ ਪਿਆਰ ਕਰਨੇ ਵਾਲੇ, ਜਿਹੜੇ ਕੁਛ ਐਕਸਟਰਾ ਆਰਡੀਨਰੀ ਹੁੰਦੇ ਆ, ਜੇ ਉਹਨਾਂ ਦਾ ਖੂਨ ਧਰਤੀ ਤੇ ਡਿੱਗ ਜਾਏ ਤਾਂ ਕਿਆਮਤ ਆ ਜਾਂਦੀ। ਕੁਛ ਉਹਨਾਂ ਦੀਆਂ ਆਪਣੀਆਂ ਮਨੌਤਾਂ ਸੀ, ਉਹਨਾਂ ਦੀਆਂ ਲਿਖਤਾਂ ਮੁਤਾਬਕ ਹੋਣਗੀਆਂ, ਕੋਈ ਇਲਹਾਮ ਹੋਏ ਹੋਣਗੇ, ਮੰਨਦੇ ਹੋਣਗੇ ਇੱਦਾਂ ਉਹ।
ਪਰ ਸੱਚ ਜਿਹੜਾ ਆ ਉਹ ਇਹ ਨਹੀਂ ਹੈ, ਕੋਈ ਕਰਾਮਾਤ ਨਹੀਂ ਹੁੰਦੀ, ਕੁਛ ਨਹੀਂ ਵਾਪਰਦਾ। ਬੰਦਾ ਸਿੰਘ ਬਹਾਦਰ ਵਾਲੇ ਬਹੁਤ ਜ਼ਿਆਦਾ ਉਹ ਜਿਹੜੇ ਜਰਨੈਲ, ਉਹਨਾਂ ਦੀ ਸ਼ਾਤਰਤਾ ਆ, ਲਿਆਕਤ ਆ ਉਹਨਾਂ ਦੀ, ਉਹਨਾਂ ਦੀ ਪਲੈਨਿੰਗ ਇੱਦਾਂ ਦੀ ਹੁੰਦੀ ਆ। ਠੀਕ ਆ, ਜਿਹੜਾ ਜਿਹੜਾ ਬੰਦਾ ਮਰਨ ਨੂੰ ਕਬੂਲ ਕਰ ਲੈਂਦਾ ਨਾ, ਜਿਹੜਾ ਕਹਿੰਦਾ ਮੈਂ ਤਾਂ ਮਰ ਚੁੱਕਾ ਬਸ ਹੁਣ ਕੋਈ ਨਹੀਂ, ਹੁਣ ਤਾਂ ਆਰ ਜਾਂ ਪਾਰ ਦੀ ਲੜਾਈ ਆ, ਉਹ ਸਾਰਾ ਕੁਝ ਦਾਅ ਤੇ ਲਾ ਕੇ ਜਾਂਦਾ। ਇੱਕ ਉਹ ਸਿਪਾਹੀ ਹੁੰਦੇ ਆ ਜਿਹੜੇ ਟੱਬਰਾਂ ਦੀ ਰੋਟੀ ਕਮਾਉਣ ਦੇ ਲਈ ਤੁਰੇ ਹੁੰਦੇ ਆ, ਉਹ ਜਦੋਂ ਦੇਖਦੇ ਵੀ ਤਾਂ ਸਿੱਧਾ ਹੀ ਆ ਕੇ ਵੱਜਣ ਲੱਗਾ ਮੇਰੇ 'ਚ, ਇਹਦੇ ਕੋਲ ਕੁਝ ਹੋਰ ਨਾ ਹੋਵੇ, ਅਗਲੇ ਭੱਜ ਜਾਂਦੇ ਆ, ਪਰੇ ਹੋ ਜਾਂਦੇ ਆ, ਡਰ ਜਾਂਦੇ ਆ। ਮੁੜ ਕੇ ਖਬਰ ਇਹ ਫੈਲ ਜਾਂਦੀ ਵੀ ਉੱਥੇ ਤਾਂ ਦਸ ਜਣੇ ਸੀ ਜੀ, ਉਹਦੇ ਵਿੱਚੋਂ ਲੰਘਿਆ ਤਾਂ ਕਰਾਮਾਤ ਆ ਉਹਦੇ ਅੰਦਰ ਕੋਈ ਨਹੀਂ। ਇੱਦਾਂ ਦਾ ਕੁਝ ਨਹੀਂ ਹੁੰਦਾ। ਕੁਦਰਤ ਦੇ ਵਿੱਚ ਕੋਈ ਨਿਯਮ ਹੀ ਹੈ ਨਹੀਂ ਇੱਦਾਂ ਦਾ। ਔਰ ਜਿਨ੍ਹਾਂ ਨੇ ਮਨੌਤਾਂ ਮੰਨੀਆਂ ਆ, ਉਹਨਾਂ ਨੇ ਇਹ ਵੱਡੀਆਂ ਵੱਡੀਆਂ ਗੱਲਾਂ ਕਰਕੇ ਪੇਸ਼ ਕੀਤੀਆਂ ਵੀ ਇੰਨੇ ਲੱਖ ਦਾ ਘੇਰਾ ਇੱਥੇ ਪੈ ਗਿਆ, ਇੰਨੇ ਲੱਖ ਦਾ ਘੇਰਾ, ਉਹ ਘੇਰਾ ਵਧੀ ਜਾਂਦਾ ਸਾਡਾ। ਧੁੰਮਾ ਤੱਕ ਵੀਡੀਓ ਚਾਲੀ ਲੱਖ ਦਾ ਦੱਸੀ ਜਾਂਦਾ। ਇੱਦਾਂ ਅੰਮ੍ਰਿਤ ਸੰਚਾਰ ਵੇਲੇ ਅਸੀਂ ਕਦੇ ਕੋਈ ਨੱਬੇ ਹਜ਼ਾਰ ਦਾ ਇਕੱਠ ਕਹਿੰਦਾ, ਕੋਈ ਅੱਸੀ ਹਜ਼ਾਰ ਦਾ ਇਕੱਠ ਕਹਿੰਦਾ, ਧੁੰਮਾ ਦਸ ਲੱਖ ਦਾ ਕਹੀ ਜਾਂਦਾ ਵੀ ਦਸ ਲੱਖ ਦਾ ਇਕੱਠ ਹੋਇਆ ਸੀ। ਟੋਟਲ ਪਾਪੂਲੇਸ਼ਨ ਤਾਂ ਦੇਖ ਲਓ ਸਾਰੇ ਖਿੱਤੇ ਦੀ ਉਸ ਵੇਲੇ ਦੀ, ਇੱਕ ਇੱਕ ਸ਼ਹਿਰ ਦੀ। ਅੱਜ ਦਿੱਲੀ ਦੀ ਪਾਪੂਲੇਸ਼ਨ ਤੁਸੀਂ ਤਿੰਨ ਚਾਰ ਕਰੋੜ ਕਹਿੰਦੇ ਆ, ਇਕੱਲੇ ਇਕੱਲੇ ਸ਼ਹਿਰ ਦੀ ਪਾਪੂਲੇਸ਼ਨ ਦੇਖ ਲਓ, ਪੰਜਾਬ ਦੇ ਖਿੱਤੇ ਦੀ ਪਾਪੂਲੇਸ਼ਨ ਦੇਖ ਲਓ, ਉਹਦੀ ਐਵਰੇਜ ਕੱਢ ਕੇ ਦੇਖ ਲਓ। ਸੰਤਾਲੀ ਦੇ ਵੇਲੇ ਦਿੱਲੀ ਦੀ ਪਾਪੂਲੇਸ਼ਨ ਕਿੰਨੀ ਸੀ? ਜਦੋਂ ਮਹਾਰਾਜਾ ਅਠਾਰਾਂ ਸੌ ਅਠਾਰਾਂ ਸੌ ਦੇ ਵਿੱਚ ਤੁਸੀਂ ਗੂਗਲ ਤੇ ਪਾ ਕੇ ਦੇਖੋ ਮੁੰਬਈ ਦੀ ਪਾਪੂਲੇਸ਼ਨ ਕਿੰਨੀ ਸੀ, ਐਵਰੇਜ ਕੱਢੋ, ਕਲਕੱਤੇ ਦੀ ਕਿੰਨੀ ਸੀ, ਦਿੱਲੀ ਦੀ ਕਿੰਨੀ ਸੀ। ਅਸੀਂ ਤਾਂ ਕਈ ਵਾਰ ਐਡੇ ਹੁਣ ਹਿੰਦੂ ਗ੍ਰੰਥਾਂ ਦੇ ਵਿੱਚ ਇਹ ਇਹ ਇੱਦਾਂ ਦੀਆਂ ਬੇਥਵੀਆਂ ਵੱਜੀਆਂ ਆ ਵੀ ਉਨੀ ਉਨੀ ਪੂਰੀ ਧਰਤੀ ਦੀ ਪਾਪੂਲੇਸ਼ਨ ਨਹੀਂ ਹੋਣੀ ਕਿਸੇ ਵੀ ਵੇਲੇ ਜਿੰਨੀ ਉਸ ਵੇਲੇ ਇੱਕ ਲੜਾਈ ਦੇ ਵਿੱਚ ਉਹ ਦਾਅਵਾ ਕਰੀ ਜਾਂਦੇ ਆ। ਪੂਰਾ ਪੰਜਾਬ, ਹਰਿਆਣਾ, ਅੱਧਾ ਪਾਕਿਸਤਾਨ, ਜੇ ਇੰਨੀ ਜ਼ਮੀਨ ਹੋਵੇ ਉਹਦੇ ਉੱਤੇ ਉਨੀ ਫੌਜ ਖੜੀ ਨਹੀਂ ਹੋ ਸਕਦੀ ਜਿੰਨੀ ਇੱਕ ਕੁਰੂਕਸ਼ੇਤਰ ਦੇ ਮੈਦਾਨ ਦੇ ਵਿੱਚ ਉਹ ਲੜਾਈ ਜਾਂਦੇ। ਕਿਉਂਕਿ ਆਪਣੇ ਦੀ ਵਡਿਆਈ ਕਰਨ ਲਈ ਉਦੋਂ ਮਨੌਤ ਹੀ ਇਹ ਸੀ ਕਿ ਜ਼ਿਆਦਾ ਵੱਡੀ ਗੱਲ ਕਹਿ ਦਿਓ, ਠੀਕ ਹੈ, ਉਹਨੂੰ ਮਹਾਨ ਦੱਸਣ ਦੇ ਲਈ। ਮਿਥਿਹਾਸ ਦੀਆਂ ਕਹਾਣੀਆਂ ਸੀ, ਜ਼ਰੂਰੀ ਨਹੀਂ ਹੈ ਕਿ ਉਹ ਚੀਜ਼ਾਂ ਸੱਚ ਵਾਪਰੀਆਂ ਹੋਣ। ਉਸ ਵੇਲੇ ਪ੍ਰੈਕਟੀਕਲਟੀ ਕੋਈ ਦੇਖਦਾ ਨਹੀਂ ਸੀ, ਕੋਈ ਤਰਕ ਕਰਦਾ ਨਹੀਂ ਸੀ, ਗ੍ਰੰਥਾਂ ਨੂੰ ਪੜ੍ਹਨੇ ਵਾਲੇ ਇੰਨੇ ਲੋਕ ਨਹੀਂ ਸੀ, ਕਿਤੇ ਪੜ੍ਹਾਈ ਨਹੀਂ ਸੀ ਜਾਂਦੇ। ਫਿਰ ਜਦੋਂ ਪੜ੍ਹਾਏ ਗਏ ਉਹ ਆਪਣਿਆਂ ਦੇ ਵਿੱਚ ਪੜ੍ਹਾਏ ਗਏ। ਜਦੋਂ ਉਹ ਦੱਸਿਆ ਗਿਆ ਉਹ ਸਿਰਫ ਗੁਲਾਮਾਂ ਨੂੰ ਦੱਸਿਆ ਗਿਆ, ਛੋਟਿਆਂ ਨੂੰ ਦੱਸਿਆ ਗਿਆ, ਜਿਨ੍ਹਾਂ ਦੇ ਕੋਲ ਸਵਾਲ ਕਰਨ ਦਾ ਹੱਕ ਨਹੀਂ ਸੀ ਮੋਹਰਿਓ।
ਸਾਡੇ ਵਾਲਿਆਂ ਨੇ ਉਹਨਾਂ ਦੀ ਰੀਸ ਕਰਕੇ ਵੱਡੀਆਂ ਵੱਡੀਆਂ ਗੱਲਾਂ ਕਹੀਆਂ ਵੀ ਜੇ ਅਸੀਂ ਉਹਨਾਂ ਦੇ ਦੇਵਤਿਆਂ ਜਿੰਨੀ ਵਡਿਆਈ ਨਾ ਕੀਤੀ ਤਾਂ ਗੁਰੂ ਸਾਹਿਬ ਨੇ ਛੋਟੇ ਰਹਿ ਜਾਣਾ। ਉਹਨਾਂ ਗੱਲਾਂ ਨੂੰ ਅਸੀਂ ਇਤਿਹਾਸ, ਗੁਰੂ ਸਾਹਿਬ ਦੀਆਂ ਗੱਲਾਂ ਤਾਂ ਉਸ ਵੇਲੇ ਵਾਪਰੀਆਂ ਨਾ ਜਦੋਂ ਯੂਰਪ ਦੇ ਵਿੱਚ ਯੂਨੀਵਰਸਿਟੀਆਂ ਬੜੀਆਂ ਪਈਆਂ, ਅਖਬਾਰਾਂ ਨਿਕਲ ਗਈਆਂ, ਪ੍ਰਿੰਟਿੰਗ ਪ੍ਰੈਸ ਆ ਗਈ ਆ। ਗੁਰੂ ਨਾਨਕ ਪਾਤਸ਼ਾਹ ਦੇ ਜਨਮ ਤੋਂ ਪਹਿਲਾਂ ਪ੍ਰਿੰਟਿੰਗ ਪ੍ਰੈਸ ਆ ਚੁੱਕੀ ਜਰਮਨੀ ਦੇ ਵਿੱਚ, ਕਿਤਾਬਾਂ ਛਪ ਗਈਆਂ, ਅਖਬਾਰਾਂ ਨਿਕਲ ਰਹੀਆਂ ਆ। ਆਪਣੀ ਗੱਲ ਨੂੰ ਪਹੁੰਚਾਉਣ ਦੇ ਲਈ ਕਿੰਨੇ ਸਾਧਨ ਆ ਉਹਨਾਂ ਦੇ ਕੋਲੋਂ, ਦੂਰ ਤੱਕ ਪਹੁੰਚਦੀ ਗੱਲ ਉਹਨਾਂ ਦੀ। ਠੀਕ ਹੈ, ਇਸ ਕਰਕੇ ਕੋਸ਼ਿਸ਼ ਕਰਿਆ ਕਰੋ। ਆ ਵੀਰਾਂ ਨੂੰ ਬੇਨਤੀ ਆ ਜੀ, ਜਿਹੜੇ ਲੰਬੇ ਲੰਬੇ ਆਰਟੀਕਲ ਲਿਖ ਕੇ ਤੁਸੀਂ ਮੈਸੇਜ ਭੇਜ ਰਹੇ ਆ, ਤੁਸੀਂ ਸੋਚਿਆ ਕਰੋ ਹੁਣ ਮੈਂ ਇੱਦਾਂ ਬੈਠਾ ਇੱਥੇ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਮੈਂ ਮੈਸੇਜ ਐਡਾ ਵੱਡਾ ਮੈਸੇਜ ਕਿੱਦਾਂ ਪੜ੍ਹ ਲੂੰਗਾ ਮੈਂ।